ਡਿਸਿਪਲਿਨ ਸ਼ਬਦ ਦਾ ਬਹੁਤ ਸੋਹਣਾ ਅਰਥ ਹੈ, ਜਿਸ ਨੂੰ ਸਮਝਣ ਲਈ ਇਸ ਦੇ ਮੂਲ ਤੱਕ ਜਾਣਾ ਪਊਗਾ। ਇਹ ਸ਼ਬਦ ਆਇਆ ਹੈ ਲੈਟਿਨ ਭਾਸ਼ਾ ਦੇ ਸ਼ਬਦ ਡਿਸਪਲਿਨਰੀ ਤੋਂ। ਇਸ ਦਾ ਅਰਥ ਹੁੰਦਾ ਹੈ ਵਿਸ਼ੇਸ਼ ਕਿਸਮ ਦਾ ਗਿਆਨ ਜਾਂ ਸਿੱਖਿਆ। ਅਸੀਂ ਕਹਿ ਸਕਦੇ ਹਾਂ ਕਿ ਆਰਟਸ ਦਾ ਡਿਸਿਪਲਿਨ, ਇੰਜੀਨੀਅਰਿੰਗ ਦਾ ਡਿਸਿਪਲਿਨ, ਮੈਡੀਸਨ ਦਾ ਡਿਸਿਪਲਿਨ, ਇਹ ਸਾਰੇ ਡਿਸਿਪਲਿਨ ਹੁੰਦੇ ਆ। ਇਹਦਾ ਅਰਥ ਪਤਾ ਕੀ ਹੈ? ਇਹ ਕਿਸੇ ਵਿਸ਼ੇਸ਼ ਗਿਆਨ ਨੂੰ ਪ੍ਰਾਪਤ ਕਰਨ ਦਾ ਢੰਗ ਹੈ, ਇੱਕ ਵਿਸ਼ੇਸ਼ ਟ੍ਰੇਨਿੰਗ ਹੈ ਜਿਸ ਰਾਹੀਂ ਗਿਆਨ ਤੇ ਮਹਾਰਤ ਹਾਸਲ ਕੀਤੀ ਜਾਂਦੀ ਹੈ। ਜੇ ਤੁਸੀਂ ਡਾਕਟਰ ਬਣਨਾ ਚਾਹੁੰਦੇ ਹੋ ਤਾਂ ਸਰੀਰ ਤੇ ਦਵਾਈ ਦਾ ਸਹੀ ਗਿਆਨ ਹਾਸਲ ਕਰਨਾ ਤੇ ਉਸ ਤੇ ਡਿਸਿਪਲਿਨ ਬਣਾਉਣਾ, ਇਹ ਤੁਹਾਡਾ ਫਰਜ਼ ਹੈ। ਇਹ ਗਿਆਨ ਤੁਹਾਡੇ ਨਜ਼ਰੀਏ, ਤੁਹਾਡੀ ਸ਼ਖਸੀਅਤ ਦੇ ਵਿੱਚ ਉਤਰ ਜਾਂਦਾ ਹੈ ਬਾਅਦ ਵਿੱਚ। ਜੇ ਤੁਸੀਂ ਮਾਰਸ਼ਲ ਆਰਟ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ ਤਾਂ ਸਰੀਰ ਦੀ ਪੂਰੀ ਸ਼ਕਤੀ ਨੂੰ ਇੱਕ ਥਾਂ ਤੇ ਕੇਂਦਰਿਤ ਕਰਨਾ, ਉਸ ਦੀ ਟ੍ਰੇਨਿੰਗ ਕਰਨਾ ਇੱਕ ਵਿਸ਼ੇਸ਼ ਡਿਸਿਪਲਿਨ ਹੈ। ਇਸ ਡਿਸਿਪਲਿਨ ਦੇ ਕਾਰਨ ਤੁਹਾਡਾ ਚੱਲਣਾ, ਬੈਠਣਾ, ਪੂਰੀ ਪਰਸਨੈਲਿਟੀ ਪ੍ਰਭਾਵਿਤ ਹੋ ਜਾਂਦੀ ਹੈ ਤੇ ਬਦਲ ਜਾਂਦੀ ਹੈ। ਜੇ ਤੁਸੀਂ ਵਿਦਿਆਰਥੀ ਹੋ ਤੇ ਇਮਤਿਹਾਨ ਕਲੀਅਰ ਕਰਨਾ ਚਾਹੁੰਦੇ ਹੋ ਤਾਂ ਉਸ ਦਾ ਵੀ ਇੱਕ ਖਾਸ ਤਰੀਕਾ ਹੈ, ਖਾਸ ਡਿਸਿਪਲਿਨ ਹੈ। ਡਿਸਿਪਲਿਨ ਦਾ ਅਰਥ ਕੇਵਲ ਨਿਯਮ ਮੰਨਣਾ ਜਾਂ ਬਿਹੇਵੀਅਰ ਕੰਟਰੋਲ ਨਹੀਂ ਹੁੰਦਾ। ਇਹ ਤਾਂ ਇੱਕ ਅੰਗਰੇਜ਼ੀ ਸੋਚ ਵਾਲੀ ਡੈਫੀਨੇਸ਼ਨ ਰਹਿ ਗਈ। ਅਸਲ ਵਿੱਚ ਡਿਸਿਪਲਿਨ ਉਹ ਹੈ ਜੋ ਤੁਹਾਨੂੰ ਰੋਕਦਾ ਨਹੀਂ, ਤਿਆਰ ਕਰਦਾ ਹੈ, ਅੱਗੇ ਵਧਾਉਂਦਾ ਹੈ। ਇਹ ਤੁਹਾਨੂੰ ਕਿਸੇ ਵੀ ਲਕਸ਼ ਨੂੰ ਹਾਸਲ ਕਰਨ ਦੇ ਲਈ ਆਪਣੇ ਆਪ ਨੂੰ ਉਸ ਵਿੱਚ ਢਾਲਣ ਦਾ ਤਰੀਕਾ ਦਿੰਦਾ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਸਾਨੂੰ ਪਤਾ ਕਿਵੇਂ ਲੱਗੇ ਕਿ ਸਾਡੇ ਅੰਦਰ ਸੈਲਫ ਡਿਸਿਪਲਿਨ ਹੈ ਜਾਂ ਨਹੀਂ? ਕਿਹੜੀਆਂ ਆਦਤਾਂ ਜਾਂ ਗਤੀਵਿਧੀਆਂ ਅੰਦਰੂਨੀ ਡਿਸਿਪਲਿਨ ਨੂੰ ਹੋਰ ਮਜ਼ਬੂਤ ਕਰਦੀਆਂ? ਮੈਂ ਤੁਹਾਨੂੰ ਪੰਜ ਚਾਰ ਗੁਣ ਵਿਕਸਿਤ ਕਰਨ ਲਈ ਕਹਿਣਾ, ਉਹ ਵਿਕਸਿਤ ਕਰੋ, ਤੁਹਾਡੀ ਜ਼ਿੰਦਗੀ ਇੱਕ ਵਧੀਆ ਡਿਸਿਪਲਿਨ ਦੇ ਵਿੱਚ ਉਤਰ ਕੇ ਤੁਹਾਨੂੰ ਚੰਗੇ ਰਿਜ਼ਲਟ ਦੇਊ। ਸਭ ਤੋਂ ਪਹਿਲਾਂ, convert goals into routines and practice. ਸਾਨੂੰ ਅਕਸਰ ਲੱਗਦਾ ਹੈ ਕਿ ਕਾਸ਼ ਮੇਰੇ ਕੋਲ ਵੱਧ ਪੈਸੇ ਹੁੰਦੇ, ਅਸੀਂ ਕਹਿੰਦੇ ਹਾਂ ਸਾਰੇ, ਕਾਸ਼ ਮੇਰੀ ਹਾਈਟ ਵੱਧ ਹੁੰਦੀ, ਜਿਨ੍ਹਾਂ ਦੀ ਹਾਈਟ ਘੱਟ ਹੈ, ਕਾਸ਼ ਮੈਂ ਹੋਰ ਸਮਾਰਟ ਹੁੰਦਾ, ਜਿਹੜੇ ਥੋੜੇ ਜਿਹੇ ਘੱਟ ਸਮਾਰਟ ਹੈ, ਤਾਂ ਮੈਂ ਇਹ ਕੰਮ ਕਰ ਲੈਂਦਾ, ਇਹ ਤਾਂ ਨਹੀਂ ਹੋਇਆ, ਮੇਰੇ ਕੋਲ ਇਹ ਔਗਣ ਸੀ। ਪਰ ਸੈਲਫ ਡਿਸਿਪਲਿਨ ਦਾ ਸਾਰ ਇਹ ਹੈ ਕਿ ਤੁਸੀਂ ਆਪਣੇ ਲਕਸ਼ ਨੂੰ ਸਾਫ਼ ਤਰੀਕੇ ਨਾਲ ਸੈੱਟ ਕਰੋ ਤੇ ਹਰ ਰੋਜ਼ ਉਸ ਤੇ ਕੰਮ ਕਰੋ। ਇਹ ਚੀਜ਼ਾਂ ਵਿੱਚ ਨਹੀਂ ਆਉਂਦੀਆਂ। ਉਦਾਹਰਨ ਵਜੋਂ, ਤੁਹਾਡਾ ਟਾਰਗੇਟ ਹੈ ਕਿ ਇਮਤਿਹਾਨ ਤੋਂ ਪਹਿਲਾਂ ਸਿਲੇਬਸ ਪੂਰਾ ਕਰਨਾ। ਤੁਸੀਂ ਆਪਣਾ 30 ਦਿਨ ਦਾ ਲਕਸ਼ ਵੀ ਸੈੱਟ ਕਰ ਲਿਆ ਕਿ ਹਰ ਰੋਜ਼ ਤੁਸੀਂ ਕਲਾਸ ਵਿੱਚ ਜੋ ਪੜ੍ਹ ਰਹੇ ਹੋ ਉਸ ਨੂੰ ਵਧੀਆ ਢੰਗ ਨਾਲ ਕਵਰ ਕਰਨਾ ਹੈ, ਰਿਵਾਈਜ਼ ਕਰਨਾ ਹੈ, ਸਵੇਰੇ ਜਲਦੀ ਉੱਠਣਾ ਹੈ, ਸਵੇਰੇ ਜਲਦੀ ਉੱਠ ਕੇ ਪੜ੍ਹਨਾ ਹੈ, 30 ਮਿੰਟ ਪੜ੍ਹਨਾ ਹੈ। ਤੇ ਜਦੋਂ ਤੁਸੀਂ ਰੋਜ਼ ਕਰਨ ਲੱਗ ਜਾਂਦੇ ਹੋ ਨਾ, ਸਵੇਰੇ ਉੱਠ ਕੇ 30 ਮਿੰਟ ਪੜ੍ਹਨਾ, 30 ਮਿੰਟ ਪੜ੍ਹਨਾ, ਤੇ ਰੂਟੀਨ ਬਣ ਜਾਂਦਾ ਹੈ, ਇੱਕ ਡਿਸਿਪਲਿਨ ਬਣ ਜਾਂਦਾ ਹੈ, ਅਭਿਆਸ ਬਣ ਜਾਂਦਾ ਹੈ ਇਹ ਚੀਜ਼। ਤੇ ਇਹ ਚੀਜ਼ ਤੁਹਾਨੂੰ ਅੱਗੇ ਜਾ ਕੇ ਬਹੁਤ ਚੰਗੇ ਰਿਜ਼ਲਟ ਦਿੰਦੀ ਹੈ।
ਤੁਸੀਂ ਹਰ ਰੋਜ਼ ਆਪਣੇ ਟਾਰਗੇਟ ਨੂੰ ਪੂਰਾ ਕਰਨ ਦੇ ਲਈ ਅਭਿਆਸ ਕਰਨਾ ਹੈ। ਇਹ ਇੱਕ ਡਿਸਪਲਿਨ ਹੈ। ਇਸ ਨਾਲ ਟਾਰਗੇਟ ਨੂੰ ਅਚੀਵ ਕਰਨ ਦੇ ਲਈ ਮਿਹਨਤ ਘਟ ਜਾਂਦੀ ਹੈ, ਕਿਉਂਕਿ ਉਹ ਤੁਹਾਡੇ ਸਿਸਟਮ ਦੇ ਵਿੱਚ ਆ ਜਾਂਦੀ ਹੈ ਚੀਜ਼। ਜਾਂ ਤੁਸੀਂ ਇਹ ਕਹਿ ਲਓ, ਤੁਹਾਡਾ ਟਾਰਗੇਟ ਹੈ ਕਿ ਇੱਕ ਮਹੀਨੇ ਦੇ ਵਿੱਚ ਤੁਸੀਂ ਆਪਣਾ ਧਿਆਨ ਕੇਂਦਰਿਤ ਕਰਨਾ ਹੈ, ਧਿਆਨ ਬਿਹਤਰ ਬਣਾਉਣਾ ਹੈ, ਕਨਸੈਂਟਰੇਸ਼ਨ ਵਧਾਉਣੀ ਹੈ, ਤਾਂ ਉਹ ਵੀ ਇੱਕ ਸੈਲਫ ਡਿਸਪਲਿਨ ਹੋ ਨਿਬੜਦਾ ਹੈ। ਨੰਬਰ 2 ਤੇ ਡਿਸਟਰੈਕਟਡ ਨਹੀਂ ਹੁੰਦੇ, ਡਿਸਾਈਡ ਕਰਦੇ ਨੇ ਲੋਕ ਜਿਹੜੇ ਡਿਸਪਲਿਨ ਦੇ ਵਿੱਚ ਹੁੰਦੇ ਨੇ। ਆਮ ਤੌਰ ਤੇ ਲੋਕ ਛੋਟੀ ਮੋਟੀ ਚੀਜ਼ ਤੋਂ ਭੜਕ ਜਾਂਦੇ ਨੇ। ਫੋਨ ਦੀ ਨੋਟੀਫਿਕੇਸ਼ਨ ਆ ਗਈ, ਚੱਕੋ। WhatsApp, Instagram ਤੇ ਕੋਈ ਮੈਸੇਜ ਆ ਗਿਆ, ਤੁਰੰਤ ਦੇਖੋ ਕੀ ਹੈ। ਆਸ-ਪਾਸ ਗੱਲਾਂ ਹੋ ਰਹੀਆਂ ਨੇ, ਭੜਕ ਜਾਂਦੇ ਨੇ। ਪਰ ਸੈਲਫ ਡਿਸਪਲਿਨ ਵਾਲੇ ਲੋਕ ਭੜਕਦੇ ਨਹੀਂ। ਉਹ ਫੈਸਲਾ ਕਰਦੇ ਨੇ ਕਿ ਮੈਂ ਨਹੀਂ ਚੱਕਣਾ ਹਜੇ, ਨਹੀਂ ਜਾਣਾ ਉੱਧਰ, ਪਹਿਲਾਂ ਇਹ ਕੰਮ ਕਰਨਾ। ਉਹ ਪਹਿਲਾਂ ਚੁਣ ਲੈਂਦੇ ਨੇ ਕਿ ਕਿਸ ਸਮੇਂ ਕੀ ਕੰਮ ਕਰਨਾ ਹੈ, ਕਿੰਨ੍ਹਾਂ ਚੀਜ਼ਾਂ ਤੋਂ ਦੂਰ ਰਹਿਣਾ ਹੈ, ਕਿਸ ਸਮੇਂ ਦੇ ਦੌਰਾਨ ਫੋਨ ਨਹੀਂ ਚੱਕਣਾ, ਕਿਹੜਾ ਸਮਾਂ ਫੋਨ ਲਈ ਵਰਤਣਾ ਹੈ, ਕਿਹੜਾ ਸਮਾਂ ਪੜ੍ਹਾਈ ਲਈ ਵਰਤਣਾ ਹੈ। ਉਸ ਨੂੰ ਪਤਾ ਹੁੰਦਾ ਹੈ, ਜੇ ਭਟਕਿਆ ਤਾਂ ਜ਼ੀਰੋ, ਜੇ ਮੈਂ ਉਸ ਚੀਜ਼ ਤੇ ਕਾਬੂ ਕਰ ਲਿਆ ਤਾਂ ਹੀਰੋ। ਪੁਆਇੰਟ ਨੰਬਰ 3, ਅਸੀਂ will power ਨਾਲ ਨਹੀਂ, ਸਿਸਟਮ ਨਾਲ ਚੱਲਣਾ ਹੈ, ਸਿਸਟਮ ਨਾਲ। ਜ਼ਿਆਦਾ ਲੋਕ ਸੋਚਦੇ ਨੇ ਕਿ ਮੈਂ will power ਨਾਲ ਸਵੇਰੇ 5 ਵਜੇ ਉੱਠਾਂਗਾ, ਮੈਂ ਹਰ ਰੋਜ਼ ਪੜ੍ਹ ਲਵਾਂਗਾ। ਪਰ will power ਕਾਫੀ ਨਹੀਂ ਹੁੰਦੀ, ਕੱਲੀ will power ਕਾਫੀ ਨਹੀਂ ਹੁੰਦੀ। ਸੈਲਫ ਡਿਸਪਲਿਨ ਵਾਲੇ ਲੋਕ ਹੀ ਸਿਸਟਮ ਬਣਾਉਂਦੇ ਹਨ, ਉਹਨਾਂ ਦੇ ਕੰਮਾਂ ਲਈ ਇੱਕ ਢਾਂਚਾ ਤਿਆਰ ਕਰਦੇ ਹਨ। ਉਦਾਹਰਨ ਵਜੋਂ ਸਵੇਰੇ ਜਾਗਣ ਤੋਂ ਲੈ ਕੇ ਰਾਤ ਦੇ ਸੌਣ ਤੱਕ ਦੀ ਰੂਟੀਨ ਤਿਆਰ ਕਰਦੇ ਹਨ। ਸੈਲਫ ਡਿਸਪਲਿਨ ਵਾਲੇ ਲੋਕ ਸਪਸ਼ਟ ਟਾਈਮ ਟੇਬਲ ਰੱਖਦੇ ਹਨ ਕਿ ਕਿਹੜੇ ਸਮੇਂ ਮੈਂ ਕੀ ਕਰਨਾ ਹੈ। ਡੇ ਟੂ ਡੇ ਲਿਸਟ ਬਣਾਉਂਦੇ ਨੇ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੀ ਕਰਨਾ ਹੈ। ਇੰਨਾ ਕੁਝ ਕਰਨ ਦੇ ਨਾਲ ਕੰਮ ਆਸਾਨ ਤੇ ਆਟੋਮੈਟਿਕ ਬਣ ਜਾਂਦਾ ਹੈ। ਸਾਰੀਆਂ ਚੀਜ਼ਾਂ ਆਟੋਮੈਟਿਕ ਰੂਪ ਵਿੱਚ ਸੈੱਟ ਹੋ ਜਾਂਦੀਆਂ ਨੇ। ਤੁਹਾਨੂੰ ਜ਼ਿਆਦਾ ਟਾਰਗੇਟ ਨੂੰ ਅਚੀਵ ਕਰਨ ਦੇ ਲਈ ਮਿਹਨਤ ਨਹੀਂ ਕਰਨੀ ਪੈਂਦੀ। ਨੰਬਰ 4 ਤੇ ਫੀਡਬੈਕ ਲੈਂਦੇ ਆ, ਫਰਸਟ੍ਰੇਟ ਨਹੀਂ ਹੁੰਦੇ। ਡਿਸਪਲਿਨ ਵਾਲੇ ਲੋਕ ਫੀਡਬੈਕ ਲੈਂਦੇ ਆ, ਫਰਸਟ੍ਰੇਟ ਨਹੀਂ ਹੁੰਦੇ। ਜਦੋਂ ਅਸੀਂ ਆਪਣਾ ਟਾਰਗੇਟ ਅਚੀਵ ਨਹੀਂ ਨਾ ਕਰਦੇ ਤਾਂ ਅਕਸਰ ਫਰਸਟ੍ਰੇਟ ਹੋ ਜਾਂਦੇ ਆ, ਤਾਂ ਬਹੁਤ ਵਾਰੀ ਹਾਰ ਵੀ ਮੰਨ ਲੈਂਦੇ ਆ। ਪਰ ਜਿਹੜੇ ਸੈਲਫ ਡਿਸਪਲਿਨ ਵਾਲੇ ਲੋਕ ਆ ਨਾ, ਉਹ ਹਾਰ ਨੂੰ ਫੀਡਬੈਕ ਵਜੋਂ ਦੇਖਦੇ ਆ ਵੀ ਕਿੱਥੇ ਕਿੱਥੇ ਕੀ ਕੀ ਗਲਤੀਆਂ ਹੋਈਆਂ, ਉਹ ਅੱਗੇ ਨਹੀਂ ਕਰਨੀਆਂ। ਉਹ ਇਹ ਸੋਚਦੇ ਆ ਕਿ ਮੈਂ ਨਾਕਾਮ ਹੋਇਆ ਤਾਂ ਹੋਇਆ ਕਿਉਂ, ਮੈਨੂੰ ਕੀ ਕਰਨ ਦੀ ਲੋੜ ਹੈ, ਕਿੱਥੇ ਸੋਧਣ ਦੀ ਲੋੜ ਹੈ, ਤਾਂ ਜੋ ਮੈਂ ਅਗਲੀ ਵਾਰ ਗਲਤੀ ਨਾ ਕਰਾਂ ਤੇ ਆਪਣੇ ਆਪ ਨੂੰ ਅਗਲੇ ਟਾਰਗੇਟ ਲਈ ਤਿਆਰ ਕਰਾਂ।
ਇਹ ਸੋਚ ਉਸ ਨੂੰ ਤਾਕਤਵਰ ਤੇ ਹੋਰ ਬੈਟਰ ਬਣਾਉਂਦੀ ਹੈ, ਵਧੀਆ ਬਣਾਉਂਦੀ ਹੈ। ਨੰਬਰ 5, ਜਿਹੜੇ ਡਿਸਪਲਿਨ ਵਾਲੇ ਲੋਕ ਹੁੰਦੇ ਆ, ਬ੍ਰੇਕ ਨਹੀਂ ਲੈਂਦੇ, ਰੀਫਿਊਲ ਕਰਦੇ ਆ, ਰੀਫਿਊਲ ਆਪਣੇ ਆਪ ਨੂੰ ਦੁਬਾਰਾ। ਸੈਲਫ ਡਿਸਪਲਿਨ ਵਾਲੇ ਲੋਕ ਕੰਮ ਵਿੱਚ ਲਗਾਤਾਰ ਜੁੜੇ ਰਹਿੰਦੇ ਆ, ਪਰ ਉਹ ਸਰੀਰ ਤੇ ਦਿਮਾਗ ਦੀ ਊਰਜਾ ਦਾ ਵੀ ਖਿਆਲ ਰੱਖਦੇ ਆ। ਬਹੁਤ ਇੰਪੋਰਟੈਂਟ ਹੈ, ਸਰੀਰ ਤੇ ਦਿਮਾਗ ਦੀ ਊਰਜਾ ਇੱਕ ਬੈਟਰੀ ਤਰ੍ਹਾਂ ਹੁੰਦੀ ਹੈ। ਸਮੇਂ-ਸਮੇਂ ਤੇ ਛੋਟੇ ਰਿਚਾਰਜਿੰਗ ਬ੍ਰੇਕ ਲੈਂਦੇ ਆ ਆਪਣੀ ਊਰਜਾ, ਆਪਣੀ ਐਨਰਜੀ ਨੂੰ ਗੇਨ ਕਰਨ ਦੇ ਲਈ। ਨੀਂਦ ਤੇ ਡਾਈਟ ਤੇ ਮੈਡੀਟੇਸ਼ਨ ਦਾ ਪ੍ਰੋਪਰ ਧਿਆਨ ਰੱਖਦੇ ਆ, ਕਿਉਂਕਿ ਇਹ ਚੀਜ਼ਾਂ ਦੁਬਾਰਾ ਐਨਰਜੀ ਗੇਨ ਕਰਨ ਦੇ ਵਿੱਚ ਮਦਦ ਕਰਦੀਆਂ ਨੇ। ਯੋਗਾ, ਐਕਸਰਸਾਈਜ਼, ਜਿਹੜੀਆਂ ਚੀਜ਼ਾਂ ਮਨ ਨੂੰ ਫੋਕਸ ਕਰਦੀਆਂ ਨੇ, ਉਹ ਕਰਦੇ ਰਹਿੰਦੇ ਆ ਵਿੱਚ ਵਿੱਚ। ਕਿਸੇ ਵੀ ਮੂਵਮੈਂਟ ਨੂੰ ਗਵਾਉਂਦੇ ਨਹੀਂ, ਸਗੋਂ ਲੰਮੇ ਸਮੇਂ ਲਈ ਆਪਣੇ ਉਤਸ਼ਾਹ ਨੂੰ ਬਣਾਈ ਰੱਖਦੇ ਆ। ਡਿਸਪਲਿਨ ਵਾਲੇ ਲੋਕਾਂ ਨੂੰ ਪਤਾ ਹੁੰਦਾ ਹੈ ਕਿ ਜਿਹੜਾ ਭੜਕਾਅ, ਡਿਸਟਰੈਕਸ਼ਨ ਹੈ, ਕਿਸੇ ਹੋਰ ਤੋਂ ਨਹੀਂ, ਆਪਣੇ ਅੰਦਰ ਹੀ ਆਉਂਦੀ ਹੈ। ਸੋ ਡਿਸਪਲਿਨ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਡਿਸਪਲਿਨ ਵਾਲੇ ਬੰਦੇ ਹੀ ਅੱਗੇ ਜਾਂਦੇ ਨੇ, ਡਿਸਪਲਿਨ ਵਾਲੇ ਬੰਦੇ ਹੀ ਕੁਝ ਅਚੀਵ ਕਰਦੇ ਨੇ। ਇਹ ਜਿਹੜੇ 5-6 ਪੁਆਇੰਟ ਦੱਸੇ ਆ, ਇਹਨਾਂ ਨੂੰ ਪੱਲੇ ਬੰਨ੍ਹ ਲੈਣਾ ਚੰਗੀ ਤਰ੍ਹਾਂ, ਕਿਉਂਕਿ ਇਹ 5-6 ਪੁਆਇੰਟ ਤੁਹਾਡੀ ਜ਼ਿੰਦਗੀ ਦੇ ਵਿੱਚ ਸਾਰੀ ਉਮਰ ਇੱਕ ਵੱਡਾ ਰੋਲ ਨਿਭਾਉਣਗੇ ਕੁਝ ਅਚੀਵ ਕਰਨ ਦੇ ਲਈ। ਸਟੂਡੈਂਟਸ ਦੇ ਲਈ ਖਾਸ ਤੌਰ ਤੇ ਮੈਂ ਕਹਿਣਾ ਚਾਹੁੰਦਾ ਕਿ ਤੁਹਾਡੀ ਸ਼ੁਰੂਆਤੀ ਜ਼ਿੰਦਗੀ ਹੈ, ਸ਼ਾਇਦ ਸਾਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ, ਪਰ ਅੱਜ ਆਪਾਂ ਇਹਨਾਂ ਚੀਜ਼ਾਂ ਦੇ ਬਹੁਤ ਨੇੜੇ ਆ, ਆਪਾਂ ਇਹਨਾਂ ਚੀਜ਼ਾਂ ਨੂੰ ਬੜੇ ਨੇੜਿਓਂ ਵਾਚ ਰਹੇ ਹਾਂ ਤੇ ਵਰਤ ਰਹੇ ਹਾਂ। ਨਿਰੰਤਰ ਆਪਣੇ ਤੇ ਅਭਿਆਸ ਕਰ ਰਹੇ ਹਾਂ ਇਹਨਾਂ ਚੀਜ਼ਾਂ ਦਾ ਕਿ ਕਿਵੇਂ ਇਹ ਚੀਜ਼ਾਂ ਸਾਨੂੰ ਪ੍ਰਭਾਵਿਤ ਕਰਦੀਆਂ ਨੇ, ਕਿਵੇਂ ਜੋ ਟਾਰਗੇਟਸ ਹੁੰਦੇ ਨੇ ਉਹ ਸਿਰਫ ਕਿਸਮਤ ਨਹੀਂ ਹੁੰਦੀ, ਉਹਦੇ ਵਿੱਚ ਬਹੁਤ ਇੱਕ ਮਿਹਨਤ ਹੁੰਦੀ ਹੈ, ਇੱਕ ਡਿਸਪਲਿਨ ਵਿੱਚ ਰਹਿ ਕੇ ਕੀਤਾ ਹੋਇਆ ਕੰਮ ਹੁੰਦਾ ਹੈ ਤੇ ਰੋਜ਼ਾਨਾ ਕੀਤਾ ਹੋਇਆ ਕੰਮ ਹੁੰਦਾ ਹੈ, ਬੰਦੇ ਨੂੰ ਅੱਗੇ ਲੈ ਕੇ ਜਾਂਦਾ ਹੈ। ਸੋ ਸਾਰੇ ਆਪਾਂ ਇਹਨਾਂ ਚੀਜ਼ਾਂ ਨੂੰ ਵੱਧ ਚੜ੍ਹ ਕੇ ਆਪਣੇ ਤੇ ਅਜਮਾਈਏ ਤੇ ਵੱਧ ਚੜ੍ਹ ਕੇ ਇਹਨਾਂ ਨੂੰ ਲਾਗੂ ਕਰੀਏ। ਬਹੁਤ ਬਹੁਤ ਧੰਨਵਾਦ।